ਸ਼ਬਦ ਦੱਸਣ ਦੀ ਲੋੜ ਨਹੀਂ, ਅੱਖਾਂ ਦੱਸ ਦਿੰਦੀ ਹੈ ਕੀ ਹੋਇਆ ਹੋਊਗਾ।
ਉਹ ਕਨਵੇ ਨਹੀਂ ਕੀਤੀ ਗੱਲ ਤੁਸੀਂ। ਭੁੱਲੋ ਨਾ।
ਆਹ ਡਾਇਰੀ 'ਚ ਅੱਜ ਦੇ ਐਕਸ਼ਨ ਦਾ ਪਲਾਨ ਬਣਾਇਆ ਸੀਗਾ ਕੱਲ ਰਾਤ ਸੰਘਰਸ਼ ਕਮੇਟੀ ਨੇ, ਪਰਮਵੀਰ ਜੀ, ਪ੍ਰਦੀਪ ਮਲੂਕਾ ਤੇ ਨਦੀਪ ਸ਼ਰਮਾ ਜੀ ਨਾਲ, 1 ਵਜੇ ਤੋਂ ਲੈ ਕੇ 5 ਵਜੇ ਤੱਕ ਦਾ। ਅਜੇ 10 ਮਿੰਟ ਪਏ ਹੈ ਤੇ 5 ਆਪਾਂ ਟੱਪਾ ਨਹੀਂ। ਤੇ ਅੱਜ ਜਾਂਦੇ ਜਾਂਦੇ ਤੁਸੀਂ ਇਹ ਨਹੀਂ ਦੱਸੋਗੇ ਰੈਲੀ ਖਤਮ ਕਿੱਥੇ ਹੋਈ ਹੈ। ਜਲਦੀ ਰੈਲੀ ਖਤਮ ਹੋ ਗਈ, ਇਹਦੀ ਖੁਸ਼ੀ ਮਨਾ ਕੇ ਜਾਓ। ਕੰਪਿਊਟਰ ਅਧਿਆਪਕ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਸੰਗਰੂਰ ਮੋਰਚਾ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਸਾਡਾ ਸੰਘਰਸ਼ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਪਰ ਇਹ ਜੀ ਕੀ ਗੱਲ ਹੋਈ ਕਿ ਅਸੀਂ ਰੈਲੀ ਜਲਦੀ ਖਤਮ ਹੋਣ ਦੀ ਖੁਸ਼ੀ ਮਨਾਵਾਂਗੇ? ਇਹੋ ਜਿਹਾ ਸਰਕਾਰ ਨੇ ਕੀ ਦੇਤਾ, ਚਿਹਰੇ ਤੇ ਖੁਸ਼ੀ ਆ ਗਈ ਰੈਲੀ ਦੀ ਖਤਮ ਹੋਣ ਤੇ? ਨਾ ਤਾਂ ਕੋਈ ਸਰਕਾਰ ਨੇ ਪੱਤਰ ਜਾਰੀ ਕੀਤਾ, ਨਾ ਕੋਈ ਅਨਾਉਂਸਮੈਂਟ ਕੀਤੀ, ਫਿਰ ਵੀ ਖੁਸ਼ੀ ਕਿਉਂ? ਕੀ ਲੈ ਕੇ ਆਏ ਹੋ ਤੁਹਾਨੂੰ ਆ ਲੈ ਕੇ ਆਏ। ਉਹਨਾਂ ਨੇ ਦਿੱਤਾ ਕਿਵੇਂ? ਖਾਲੀ ਪੇਜ ਦੇਤਾ, ਸੰਗਰੂਰ ਮੋਰਚਾ ਚੱਕਣਾ ਕਿਵੇਂ ਚੱਕੋ? ਜੋ ਲਿਖਣਾ ਲਿਖ ਲਓ ਤੇ ਅਸੀਂ ਤੁਹਾਨੂੰ ਦੇਣ ਨੂੰ ਤਿਆਰ ਹੈ। ਸੰਗਰੂਰ ਮੋਰਚਾ ਚੱਕਣਾ ਕਿਵੇਂ ਚੱਕੋਗੇ? ਬਲੈਂਕ ਚੈੱਕ ਦੇਤਾ, ਲੱਖ ਨਹੀਂ ਦਿੱਤਾ, ਕਰੋੜ ਨਹੀਂ ਦਿੱਤਾ, ਜੋ ਮਰਜ਼ੀ ਲਿਖਣਾ ਹੈ। ਸੰਗਰੂਰ ਮੋਰਚੇ ਨੂੰ ਚੱਕਣ ਦੀ ਕੌਜ਼ ਤੇ ਤੁਹਾਨੂੰ ਸਭ ਕੁਝ ਦੇਣ ਨੂੰ ਤਿਆਰ ਹੈ। ਇਹ ਆਪਣੀ ਜਿੱਤ ਹੈ ਸੰਘਰਸ਼ ਦੀ। ਖਾਲੀ ਪੇਜ ਦਿੱਤਾ ਨਾ ਖਿਲਾਫ। ਥੱਲੇ ਸਾਈਨ ਕੌਣ ਕਰਨਗੇ? ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ। ਤੁਸੀਂ ਫੈਸਲਾ ਕਰੋਗੇ ਤੁਹਾਨੂੰ ਕੀ ਚਾਹੀਦਾ।
CSR।
ਆਪਣਾ ਵੀ ਫਰਜ਼ ਬਣਦਾ ਹੈ, ਜਿੱਥੇ ਤੱਕ ਸਰਕਾਰ ਮੰਨ ਸਕਦੀ ਹੈ ਮੌਜੂਦਾ ਸੰਘਰਸ਼ ਤੇ, ਓਨਾ ਕੁ ਆਪਾਂ ਲੈ ਲਈਏ, ਤਾਂ ਕਿ ਆਪਾਂ ਇਸ ਸੰਘਰਸ਼ ਤੋਂ ਇੱਕ ਵੱਡੀ ਪ੍ਰਾਪਤੀ ਕਹਿ ਕੇ ਆਉਣ ਵਾਲੇ ਸੰਘਰਸ਼ ਦੀ ਰੂਪਰੇਖਾ ਤੈਅ ਕਰ ਸਕੀਏ। ਜੇਕਰ ਉਹ ਚੀਜ਼ ਲਿਖੋਗੇ, ਜੇ ਉਹ ਨਾ ਦੇ ਸਕਦੇ ਹੋਏ, ਆਪਾਂ ਜ਼ੀਰੋ ਤੇ ਆ ਜਾਵਾਂਗੇ। ਪਰ ਜੇ ਆਪਾਂ 100 ਤੋਂ 70 80 ਤੇ ਪਹੁੰਚ ਗਏ ਤੇ 100 ਤੇ ਵੀ ਪਹੁੰਚ ਜਾਵਾਂਗੇ। ਇਹ ਆਪਣੀ ਹੁਣ ਸਮਝ ਤੇ ਨਿਰਭਰ ਕਰਦਾ ਹੈਗਾ।
ਭੁੱਖ ਹੜਤਾਲ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਉੱਥੇ ਅੱਜ ਇੱਕ ਵਕੀਲ ਹਾਇਰ ਕਰਕੇ ਆਏ ਆਈਏਐਸ ਲੈਵਲ ਦਾ, ਜਿਹੜਾ ਕੰਪਿਊਟਰ ਅਧਿਆਪਕਾਂ ਦੀ ਗੱਲ ਸਰਕਾਰ ਨੂੰ ਰੱਖੋ। ਅੱਗੇ ਤੋਂ ਪਰਮਵੀਰ ਸਿੰਘ, ਜੋਨੀ ਸਿੰਗਲਾ, ਪ੍ਰਦੀਪ ਮਲੂਕਾ, ਨਰਦੀਪ ਸ਼ਰਮਾ ਨਹੀਂ ਜਾਣਗੇ ਸਰਕਾਰ ਨਾਲ ਗੱਲ ਕਰਨੀ, ਆਈਏਐਸ ਅਫਸਰ ਜਾਊਗਾ ਵੀ ਇਹਨੂੰ ਮੈਂ ਦੇਣਾ ਹੈਗਾ। ਅਸੀਂ ਤਾਂ ਘਰੇ ਬੈਠਾਂਗੇ, ਸਾਡੇ ਕੋਲੇ ਹੁਣ ਤਾਂ ਮੋਰਚੇ ਲਾ ਕੇ ਫੜਾਓ ਵੀ ਕੀ ਹੈ, ਤਾਂ ਘਰੇ ਬੈਠੇ WhatsApp ਤੇ ਦੇਖ ਲਾਂਗੇ। ਜਿਹੜਾ ਪਰਸੋਂ ਚੌਥੇ ਇੱਕ ਪੱਤਰ ਜਾਰੀ ਹੋਇਆ ਸੀ, ਮੋਰਚੇ 'ਚ ਬੈਠੇ ਸਾਥੀ ਆਪਾਂ ਸਾਰੇ ਥੋੜੀ ਜਿਹੀ ਨਿਰਾਸ਼ਾ 'ਚ ਆ ਗਏ ਸੀਗੇ। ਅੱਗ ਵੀ ਲਾਈ ਆਪਾਂ ਪੱਤਰ ਨੂੰ। ਉਹਨਾਂ ਚੀਜ਼ਾਂ ਨਾਲੋਂ ਆਪਣੇ ਮਨ 'ਚ ਬਹੁਤ ਨਿਰਾਸ਼ਾ ਆਈ ਸੀਗੀ, ਥੋੜਾ ਜਿਹਾ ਸੰਘਰਸ਼ ਗਿਰਾਵਟ ਵਾਲਾ। ਪਰ ਕੰਪਿਊਟਰ ਅਧਿਆਪਕ ਸੰਘਰਸ਼ 48 ਘੰਟੇ ਫੇਰ ਸਿਖਰਾਂ ਤੇ।
ਸਾਡਾ ਏਕਾ ਜ਼ਿੰਦਾਬਾਦ।
ਉਹ ਦੱਸ ਰਿਹਾ ਸੀ ਉਹਨਾਂ ਦੀਆਂ ਗੱਲਾਂ, ਸੰਘਰਸ਼ ਕਿਸ ਪੱਧਰ ਤੇ ਪਹੁੰਚ ਚੁੱਕਿਆ ਹੈਗਾ। ਪਰ ਇੱਕ ਗੱਲ ਅਸੀਂ ਅੰਦਰ ਇਹੀ ਕਹੀ, ਇਹ ਸੰਘਰਸ਼ ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਸਾਰੇ ਪੱਤਰ ਜਾਰੀ ਨਹੀਂ ਹੋ ਜਾਂਦੇਗੇ। ਅਸੀਂ ਸਿਰਫ ਅੱਜ ਤੁਹਾਡੇ ਕੋਲੇ ਇੱਕ ਮੋਹਾਲੀ ਰੈਲੀ ਦੀ ਚੱਕਣ ਦੀ ਕਮਿਟਮੈਂਟ ਕਰਦੇ ਹੈਗੇ, ਸੰਘਰਸ਼ ਚੱਕਣ ਦੀ ਕਮਿਟਮੈਂਟ ਨਹੀਂ। ਸੰਘਰਸ਼ ਚੱਕਣਾ ਉਦੋਂ ਗੇ ਜਦੋਂ ਤੁਸੀਂ ਉਹ ਪੱਤਰ 33% ਤੋਂ ਵਧਾ ਕੇ ਸਾਡੀ ਇੱਛਾ ਮੁਤਾਬਕ ਜਿੰਨਾ ਸਾਡਾ ਬਣਦਾ ਉਹ ਕਰੋਗੇ, ਫੇਰ ਸੋਚਾਂਗੇ ਉਹਦੇ ਬਾਰੇ। ਇਹਦੇ ਨਾਲ ਨਾਲ ਅੱਜ ਆਹ ਪੀਐਸਸੀ ਦਫ਼ਤਰ ਅੰਦਰ ਸਾਥੀਆਂ ਲਈ ਖੁਸ਼ੀ ਦੀ ਗੱਲ ਹੈ, ਜਿਹੜੇ ਇਹ ਹੋ ਸਕਦਾ ਪਤਾ ਨਹੀਂ ਕਿੰਨੀ ਰਾਤ ਤੱਕ ਅੰਦਰ ਬੈਠੇ ਰਹਿੰਦੇ, ਇਹ 5 ਵਜੇ ਆਪਦੇ ਘਰੇ ਜਾ ਵੜਨਗੇ। ਇਹ ਆਪਣੇ ਸੰਘਰਸ਼ ਦਾ ਗਵਾਹ। ਉਹ ਕਹਿੰਦੇ ਸੀ 5 ਬੰਦੇ ਮੀਟਿੰਗ ਤੇ ਟੀਮ ਮੈਂਬਰ ਲੈ ਕੇ ਆਓ, ਵੀ ਸਾਡੇ ਤਾਂ ਟੀਮ ਮੈਂਬਰ ਹੀ ਹਜ਼ਾਰ ਐ, ਅਸੀਂ ਹੁਣ ਕਿਵੇਂ ਘਟਾਈਏ? ਇਹ ਆਪਣੀ ਇਸ ਹਜ਼ਾਰਾਂ ਬੰਦਿਆਂ ਦੀ ਜਿੱਤ ਹੈ। ਜੇਕਰ ਆਪਾਂ ਇਕੱਲੀ ਮੀਟਿੰਗ ਲਈ ਇੰਨੇ ਬੰਦੇ ਆਏ ਹੈਗੇ, ਆਪਾਂ ਅੱਜ ਰੋਸ ਦਿਖਾਉਣ ਆਏ ਸੀ ਤੇ ਨਾਲ ਮੀਟਿੰਗ ਕਰਨ ਆਏ ਸੀ, ਵੈਸੇ ਤਾਂ ਹਜ਼ਾਰਾਂ ਆਇਆ ਕਰਾਂਗੇ, ਅੱਗੇ ਤੋਂ 10 ਜਾਂ 15 ਨਹੀਂ ਆਇਆ ਕਰਦੇ, ਭਾਵੇਂ ਖਾਲੀ ਹੱਥ ਮੁੜਨਾ ਪੈ ਜੇ, ਪਰ ਹਜ਼ਾਰਾਂ ਬੰਦੇ ਮੀਟਿੰਗ ਤੇ ਆਇਆ ਕਰਾਂਗੇ। ਮੌਕੇ ਤੇ ਫੈਸਲਾ ਕਰੀਏ, ਅਸੀਂ ਮੀਟਿੰਗ ਕਰਨੀ ਹੈ, ਮੀਟਿੰਗ ਦੇ ਵਿੱਚ ਭਰੋਸਾ ਮਿਲਦਾ ਹੈ ਤੇ ਮੀਟਿੰਗ ਦੇ ਵਿੱਚ ਕੰਮ ਕਰਨ ਦੀ ਕਮਿਟਮੈਂਟ ਮਿਲਦੀ ਹੈ। ਭਰੋਸਾ ਤੇ ਕਮਿਟਮੈਂਟ 'ਚ ਫਰਕ ਹੈਗਾ ਤੇ ਆਪਾਂ ਅੱਜ ਕਮਿਟਮੈਂਟ ਲੈ ਕੇ ਆਏ ਹਾਂ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੰਪਿਊਟਰ ਅਧਿਆਪਕਾਂ ਦਾ ਸੰਘਰਸ਼ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਕਮਿਟਮੈਂਟ ਦੇ ਨਾਲ ਨਾਲ 26 ਤਰੀਕ ਦੀ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ, ਜਿਸ ਦੀ ਅਗਵਾਈ ਕਰਨਗੇ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨਰਦੀਪ ਸ਼ਰਮਾ ਜੀ ਟੀਮ ਨਾਲ। 27 ਤਰੀਕ ਨੂੰ ਪਰਮਵੀਰ ਸਿੰਘ ਜੀ, ਪ੍ਰਦੀਪ ਮਲੂਕਾ ਜੀ ਤੇ ਮੈਂ ਜੌਨੀ ਸਿੰਗਲਾ ਦਿੱਲੀ ਜਾਵਾਂਗੇ ਪ੍ਰੈਸ ਕਾਨਫਰੰਸ ਅਤੇ ਦਿੱਲੀ ਦੇ ਐਕਟ ਦੀ ਪ੍ਰੈਪਰੇਸ਼ਨ ਕਰਨ। ਸੰਘਰਸ਼ ਜਿੰਨਾ ਕੱਲ੍ਹ ਕਰ ਰਹੇ ਸੀ, ਅੱਜ ਤੋਂ ਅਸੀਂ ਵੱਧ ਕਰਾਂਗੇ। ਅੱਗੇ 6 ਜ਼ਿਲ੍ਹੇ 200 ਆਉਂਦੇ ਸੀ, ਹੁਣ 2 ਜ਼ਿਲ੍ਹੇ 200 ਆਉਣਗੇ। ਆਪਣੀ ਪ੍ਰਾਪਤੀ ਤਾਂ ਹੋਊਗੀ, ਜਿਹੜੀਆਂ ਵੀ ਗੱਲਾਂ ਸਟੇਜ ਤੋਂ ਕਹੀਆਂ ਗਈਆਂ, ਜੇ ਸੰਗਰੂਰ ਮੋਰਚਾ ਚੱਲਦਾ ਰਿਹਾ। ਜੇ ਆਪਾਂ ਸੋਚਿਆ ਜੇ ਰੈਲੀ ਤੇ ਆ ਗਏ ਤੇ ਸੰਗਰੂਰ ਮੋਰਚੇ ਦੀ 10 ਜਣੇ ਜਾ ਵੜੀਏ, ਆ ਸਾਰੀਆਂ ਗੱਲਾਂ ਜ਼ੀਰੋ ਹੋ ਜਾਣਗੀਆਂ। ਉਹਦਾ ਕਾਰਨ ਤੁਸੀਂ ਲੋਕ ਹੋਵੋਗੇ ਕਿ ਅਸੀਂ ਸੰਗਰੂਰ ਮੋਰਚੇ ਦਾ ਸਾਥ ਛੱਡਤਾ। ਅਸੀਂ ਤਾਂ ਸੋਚਿਆ ਹੁਣ ਆਪਣੇ ਆਪ ਕੰਮ ਹੋ ਜਾਊਗਾ, ਕਮਿਟਮੈਂਟ ਹੋ ਗਈਆਂ। ਆਹ ਕਮਿਟਮੈਂਟ ਸਾਰੀਆਂ ਤਾਂ ਪੂਰੀਆਂ ਹੋਣਗੀਆਂ ਕਿ ਮੋਰਚੇ ਦੇ ਵਿੱਚ ਪਹਿਲਾਂ ਨਾਲੋਂ ਗਿਣਤੀ ਵੱਧ ਆਊਗੀ। ਜਿੱਥੇ 13 ਸਾਲ ਸੰਘਰਸ਼ ਕੀਤਾ, 4.5 ਮਹੀਨੇ ਆਪਾਂ ਦਿਨ ਰਾਤ 24 ਘੰਟੇ ਸੰਘਰਸ਼ ਕਰ ਰਹੇ ਹਾਂ, ਹੁਣ 6-6 ਜ਼ਿਲ੍ਹਿਆਂ ਦਾ ਕੰਮ 2-2 ਜ਼ਿਲ੍ਹਿਆਂ ਨੂੰ ਕਰਨਾ ਪਊਗਾ। ਉਵੇਂ ਭੁੱਖ ਹੜਤਾਲ ਚੱਲਦੀ ਰਹੂਗੀ, ਉਵੇਂ ਸਾਥੀ ਭਰਵੀਂ ਸ਼ਮੂਲੀਅਤ 'ਚ ਆਪਦੇ ਰੋਸਟਰ ਅਨੁਸਾਰ ਜੇ ਮੋਰਚੇ 'ਚ ਆਉਂਦੇ ਰਹਿਣਗੇ। ਆਹ ਲੜਾਈ ਆਖਰੀ 10 ਦਿਨਾਂ ਦੀ ਹੈਗੀ।
ਸਾਡਾ ਹੌਸਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਜਜ਼ਬਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਾਂਗੇ ਵੀ ਲੜਾਂਗੇ,
ਜਿੱਤਾਂਗੇ ਵੀ ਜਿੱਤਾਂਗੇ।
ਇੰਨਾ ਹੀ ਕਹਿੰਦਾ ਹੋਇਆ ਇੱਥੇ ਮੈਂ ਆਪਣੇ ਸ਼ਬਦ ਸਮਾਪਤ ਕਰਦਾ।
ਇੱਕ ਬਹੁਤ ਹੀ ਜ਼ਰੂਰੀ ਗੱਲ, ਜਿਹੜਾ ਕਿ ਆਪਣਾ ਸੰਗਰੂਰ ਮੋਰਚਾ ਪਹਿਲਾਂ ਭੁੱਖ ਹੜਤਾਲ ਤੇ ਚੱਲ ਰਿਹਾ ਸੀ, ਫਿਰ ਮਰਨ ਵਰਤ 'ਚ ਤਬਦੀਲ ਹੋ ਗਿਆ। ਦੋ ਸਾਥੀਆਂ ਨੇ ਮਰਨ ਵਰਤ ਦੇ ਤਹਿਤ ਚਲਾਇਆ, ਹੁਣ ਉਹ ਦੁਬਾਰਾ ਮੋਰਚਾ ਮਰਨ ਵਰਤ ਤੋਂ ਭੁੱਖ ਹੜਤਾਲ 'ਚ ਤਬਦੀਲ ਕੀਤਾ ਜਾ ਰਿਹਾ ਹੈਗਾ, ਤਾਂ ਕਿ ਲੀਡਰਸ਼ਿਪ ਤੇ ਓਸੀ ਦਾ ਦਬਾਅ ਨਾ ਰਹੇ, ਪ੍ਰਸ਼ਾਸਨ ਨਾਲ ਜਿਵੇਂ ਗੱਲਬਾਤ ਚੱਲ ਰਹੀ ਹੈ, ਪ੍ਰਸ਼ਾਸਨ ਤੇ ਵੀ ਦਬਾਅ ਨਾ ਰਹੇ, ਕੰਮ ਕਰਨ ਦਾ ਦਬਾਅ ਰਹੇ।